ਇੱਕ ਵਾਰ ਇੱਕ ਲੱਕੜਹਾਰਾ ਜੰਗਲ ਦੇ ਵਿੱਚ ਲੱਕੜਾਂ ਕੱਟਣ ਲਈ ਗਿਆ ਨਾ, ਜਦੋਂ ਰਸਤੇ ਦੇ ਵਿੱਚ ਉਹਨੂੰ ਬਾਈ ਇੱਕ ਜ਼ਖਮੀ ਹਾਲਤ ਦੇ ਵਿੱਚ ਪਿਆ ਸੱਪ ਮਿਲਿਆ ਤੇ ਉਹਨੇ ਸੋਚਿਆ ਵੀ ਯਾਰ ਸੱਪ ਜਿਹੜਾ ਹੈਗਾ ਵੀ ਇਹ ਬਿਨਾਂ ਜ਼ਹਿਰ ਵਾਲਾ ਸੱਪ ਹੈ, ਇਹਦੇ 'ਚ ਜ਼ਹਿਰ ਨਹੀਂ ਹੈਗਾ। ਉਹ ਚੱਕ ਕੇ ਉਹਨੂੰ ਆਰਾਮ ਨਾਲ ਆਪਦੇ ਘਰੇ ਲਿਆਇਆ, ਉਹਦੀ ਮੱਲ੍ਹਮ ਪੱਟੀ ਕੀਤੀ ਤੇ ਹੌਲੀ ਹੌਲੀ ਉਹ ਠੀਕ ਹੋ ਗਿਆ। ਤੇ 2-3 ਮਹੀਨਿਆਂ ਬਾਅਦ ਉਹ ਬਿਲਕੁਲ ਪਹਿਲਾਂ ਵਰਗਾ ਹੋ ਗਿਆ ਤੇ ਜਿਵੇਂ ਮਤਲਬ ਉਹਦਾ ਜ਼ਖਮ ਜਮਾਂ ਸਾਫ਼ ਤੇ ਸਹੀ ਹੋ ਗਿਆ। ਤੇ ਇੱਕ ਦਿਨ ਲੱਕੜਹਾਰਾ ਆਪਦੇ ਕੰਮ ਤੇ ਚਲਿਆ ਗਿਆ ਤੇ ਛੋਟੇ ਜਿਹੇ ਬੱਚੇ ਨੂੰ ਘਰੇ ਛੱਡ ਕੇ ਗਿਆ ਜਦੋਂ, ਤੇ ਉਹ ਛੋਟਾ ਬੱਚਾ ਖੇਡਦਾ ਖੇਡਦਾ ਨਾ ਉਹ ਸੱਪ ਦੀ ਪੂਛ ਤੇ ਪੈਰ ਧਰਿਆ ਗਿਆ ਤੋਂ, ਤੇ ਸੱਪ ਨੇ ਉਹਦੇ ਬੱਚੇ ਦੇ ਡੰਗ ਮਾਰਿਆ। ਤੇ ਡੰਗ ਮਾਰਿਆ, ਉਹ ਦਰਦ ਇੰਨਾ ਹੋਇਆ, ਜ਼ਹਿਰ ਤਾਂ ਉਹ 'ਚ ਹੈ ਨਹੀਂ ਸੀ, ਪਰ ਦਰਦ ਹੀ ਇੰਨਾ ਹੋਇਆ ਕਿ ਉਹ ਦਰਦ ਦੇ ਕਰਕੇ ਹੀ ਉਹਦੇ ਬੱਚੇ ਦੀ ਮੌਤ ਹੋ ਗਈ। ਬੱਚਾ ਛੋਟਾ ਸੀ। ਤੇ ਜਦੋਂ ਉਹਨੇ ਆ ਕੇ ਦੇਖਿਆ ਵੀ ਇਹਦੇ ਡੰਗ ਮਾਰਿਆ ਸੱਪ ਨੇ, ਤੇ ਸੱਪ ਨੂੰ ਪੁੱਛਿਆ ਉਸ ਲੱਕੜਹਾਰੇ ਨੇ, ਕਹਿੰਦਾ, "ਯਾਰ ਮੈਂ ਤੇਰੀ ਸੇਵਾ ਕੀਤੀ, ਤੈਨੂੰ ਜ਼ਖਮੀ ਹਾਲਤ ਦੇ ਵਿੱਚ ਲੈ ਕੇ ਆਇਆ ਚੱਕ ਕੇ, ਤੂੰ ਮੇਰੇ ਬੱਚੇ ਤੇ ਡੰਗ ਮਾਰ ਕੇ ਤੂੰ ਮੇਰਾ ਬੱਚਾ ਹੀ ਮਾਰਤਾ।" ਤੇ ਸੱਪ ਨੇ ਪਤਾ ਕੀ ਆਖਿਆ ਬਾਈ? ਕਹਿੰਦਾ, "ਤੈਨੂੰ ਮੈਂ ਆਖਿਆ ਸੀ ਕਿ ਤੂੰ ਮੈਨੂੰ ਚੱਕ ਕੇ ਲੈ ਕੇ ਆ ਜੰਗਲ ਚੋਂ? ਮੈਂ ਕਿਹੜਾ ਤੈਨੂੰ ਆਖਿਆ ਸੀ ਵੀ ਤੂੰ ਮੇਰੇ ਮੱਲ੍ਹਮ ਪੱਟੀ ਕਰ, ਮੈਨੂੰ ਠੀਕ ਕਰ? ਕਹਿੰਦਾ, ਮੇਰਾ ਤਾਂ ਕੰਮ ਹੈ ਡੰਗ ਮਾਰਨਾ।" ਇਹੋ ਜਿਹੇ ਇਨਸਾਨ ਸਾਡੀ ਜ਼ਿੰਦਗੀ 'ਚ ਵੀ ਹੁੰਦੇ ਆ ਬਾਈ। ਕਈ ਵਾਰੀ ਅਸੀਂ ਕਿਸੇ ਦੀ ਹੈਲਪ ਕਰ ਦਿੰਦੇ ਆ, ਮਦਦ ਕਰ ਦਿੰਦੇ ਆ ਇਨਸਾਨੀਅਤ ਦੇ ਤੌਰ ਤੇ, ਪਰ ਉਹ ਸਾਡੇ ਹੀ ਡੰਗ ਮਾਰ ਕੇ ਚਲੇ ਜਾਂਦੇ ਨੇ, ਸਾਡੇ ਹੀ ਨੁਕਸਾਨ ਕਰ ਜਾਂਦੇ ਆ। ਮਦਦ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ, ਦੇਖ ਲਿਆ ਕਰੋ, ਪਰਖ ਲਿਆ ਕਰੋ ਕਿ ਕਿਤੇ ਸੱਪ ਤਾਂ ਨਹੀਂ ਕਿਤੇ ਸਾਡੇ ਬਾਅਦ 'ਚ ਡੰਗ ਮਾਰ ਕੇ ਵਗ ਜੇ।